ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਆ ਬਾਈ ਤੇ ਦੋ ਗੱਬਣਾਂ ਨੇ ਤਾਜ਼ੀਆਂ ਸੂਣ ਵਾਲੀਆਂ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ ਜੀ।
ਹਾਂ ਵਧੀਆ ਵੀਰੇ, ਠੀਕ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸੱਤਾ ਵੀਰੇ, ਪਿੰਡ ਬਾਖਤਗਾ ਦਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਪੈਂਦੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਪੱਖੋ ਕੈਂਚੀਆਂ ਰਹਿ ਜਾਂਦਾ, ਇੱਧਰ ਟੱਲੇ ਵਾਲਾ ਪੁਲ ਰਹਿ ਜਾਂਦਾ ਮੋਗਾ ਸਾਈਡ।
ਮੋਬਾਈਲ ਨੰਬਰ ਬੋਲ ਦਿਓ।
8427160065।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਤੇ ਦੂਜੇ ਸੂਏ ਸੂੰਦੀ ਹੈ ਵੀਰੇ।
ਦੂਜੇ ਸੂਏ।
ਹਾਂ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ 5-4 ਦਿਨਾਂ ਦੇ ਵਿੱਚ ਸੂਣ ਵਾਲੀ ਹੈ।
5 ਤੋਂ 4 ਦਿਨ ਲੈਂਦੀ ਹੈ ਬਾਈ।
ਹਾਂ, ਰਿਕਾਰਡ ਇਹਨੇ ਪਹਿਲੇ ਸੂਏ ਦਿੱਤਾ ਬਾਈ 16-17 ਕਿਲੋ।
ਕੀ ਰਿਕਾਰਡ ਆ ਦੁੱਧ ਦਾ? 16-17।
ਹਾਂ, ਇੰਨਾ ਕਿ ਇੱਕ ਹੀ ਮੰਨ ਲਿਆ ਅਗਲਾ, ਚੱਲ ਗਰਮੀ ਰੁੱਤ ਆ।
ਖੋਲ ਲਾ। ਹਾਂਜੀ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ, ਹੁਣ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਬਹੁਤ ਢਿੱਲ ਬਹੁਤ,
ਠੀਕ ਆ, ਠੰਡੀ ਸੀ ਲਾ, ਢੱਲਾਂ ਬਹੁਤ ਪਈਆਂ ਲੈ, ਸਾਰੀਆਂ ਬਲ ਢੱਲਾਂ ਕੱਢ ਕੇ ਫੇਰ ਦਿਖਾ।
ਜਿੱਥੇ ਮਰਜ਼ੀ ਬੈਠਾ ਰਹਿ, ਕਹਿੰਦੀ ਕੁੰਦੀ ਕੁਛ ਨਹੀਂ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਚੰਗਾ, ਯਾਦ ਬਰੀਡ ਚੰਗੀ ਆ। ਵੱਡੀ ਗੱਲ ਗਰਮੀ ਨਹੀਂ ਮੰਨਦੀ ਬਿਲਕੁਲ, ਫੈਂਟ ਫੂੰਡ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ। ਬਾਕੀ ਤੋਰਾ ਤਾਰਾ ਦਿਖਾਇਆ, ਥਣ ਬੜਾ ਕਮਾਲ ਦਾ ਲੱਗਿਆ ਹਨਾ ਵੀਰੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੇ ਵਿੱਚ ਹੀ ਦੇ ਥਣ ਆ ਬਈ।
ਥਣ ਤੁਹਾਨੂੰ ਪੂਰਾ ਵਧੀਆ ਲੱਗਿਆ।
ਫੇਸ ਦੇਖੋ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਚੰਗੀ ਆਊਗੀ। ਲੈ ਚੱਲ ਬਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ 52,000 ਰੁਪਏ ਕਰ।
ਮਾਨਤਾਨ ਹੋ ਜੂ ਬਈ?
ਹਾਂ ਕਰ ਦੇ।
ਠੀਕ ਆ, 52,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਈ।
ਠੰਡੀ ਸੀਲ ਦੀ ਗਾਰੰਟੀ ਹੈ ਵੀਰੇ, ਠੰਡੀ ਸੀਲ ਪੂਰੀ ਹੈ, ਜਿੱਥੇ ਮਰਜ਼ੀ ਖੜਾ ਕੇ ਹੱਥ ਫੇਰ ਮਾਰਿਆ।
ਕਿਵੇਂ? ਠੰਡੀ ਸੀਲ ਦੀ ਲੈ ਗਾਰੰਟੀ ਹੈ, ਜਿੱਥੇ ਮਰਜ਼ੀ ਖੜਾ ਲਾ ਬਾਈ, ਕਹਿੰਦਾ ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ ਹਨਾ।
ਹਾਂ, ਮਾੜੀ ਜਿਹੀ ਭਲ ਜੀ ਕਰ ਗਈ ਇੱਕ ਪਾਸੇ।
ਠੀਕ ਆ ਬਾਈ, ਲੈ ਮੋੜ ਦੇ ਬਾਈ। ਚੰਗੀ ਆ ਬੈੜ ਬਾਈ, ਬੋਦੀ ਬਾਦੀ ਚੰਗੀ ਆ, ਚਮਕ ਚਮਕ ਬਹੁਤ ਆ ਬੈੜ ਤੇ, ਬਾਕੀ ਤੋਰਾ ਤਾਰਾ ਵੀ ਚੰਗਾ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਹੈ ਵੀਰੇ,
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ 2-4 ਦਿਨਾਂ ਚ ਹੀ ਸੂ ਪੂਰੀ।
2 ਤੋਂ 4 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਨੇ ਦਿੱਤਾ 14-15 ਕਿਲੋ।
14-15 ਕਿਲੋ। ਆਰਡਰ ਬੜਾ ਕਮਾਲ ਦਾ ਹਨਾ, ਥਣ ਬਹੁਤ ਚੰਗਾ, ਲੈ ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਸੂ।
ਹਾਂ, ਫਿਕਸ ਹੈ ਵੀਰੇ ਪੂਰਾ। ਠੰਡੀ ਸੀਲ ਆ ਪੂਰੀ, ਜਿਵੇਂ ਮਰਜ਼ੀ ਬਹਿ ਜਾ, ਜਿੱਧਰ ਦੀ ਮਰਜ਼ੀ, ਕਹਿਣਾ ਹੀ ਨਹੀਂ।
ਠੀਕ ਆ, ਠੰਡੀ ਸੀਲ ਹੈ ਬਾਈ ਪੂਰੀ ਹੈ, ਜਿਵੇਂ ਮਰਜ਼ੀ ਬਹਿ ਜਾ ਬਾਈ, ਕਹਿੰਦਾ ਕਹਿੰਦੀ ਕੁਛ ਨਹੀਂ।
ਦੂਜਾ ਸੂਆ ਹੀ ਹੈ ਵੀਰੇ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ ਲੱਗਿਆ ਵਾ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹ ਵੀ 52 ਹੀ ਦੇ ਦੇ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਸਾਰੀਆਂ।
ਠੀਕ, 52,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਟ ਠੰਡੀ ਠੁੰਡੀ ਬਹੁਤ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਠੰਡੀ ਸੀਲ ਪੂਰੀ ਹੈ ਬਾਈ, ਜਿੱਧਰ ਦੀ ਮਰਜ਼ੀ ਬੇਫਿਕਰੀ ਆ। ਮੂਹਰ ਨੂੰ ਵੀ ਹਵਾਨਾ ਬਹੁਤ ਵਧੀਆ ਬਣਾਇਆ ਵਾ।
ਸਹੀ ਗੱਲ ਆ, ਮੂਹਰੋਂ ਵੀ ਦਿਖਾ ਦਿੰਦੇ ਵੀ ਨਾੜਾਂ ਨੂੜਾਂ ਚੰਗੀਆਂ ਨੇ ਬਾਈ ਕਹਿੰਦਾ। ਠੀਕ ਆ ਵੀਰੇ, ਮੁੱਲ ਇਹਦਾ 52,000 ਰੁਪਇਆ, ਬਾਕੀ ਦੂਜਾ ਸੂਏ।
ਰੋਲ ਦੂਜਾ ਸੂਆ ਹੀ ਹੈ। ਹਾਂ, ਦੂਜੇ।
ਠੀਕ, ਮੁੱਲ ਬਾਈ 52,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਤੋਰਾ ਤਾਰਾ ਵੀ ਸਾਫ।
ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 3 ਮਹੀਨੇ ਸੂਈ ਨੂੰ।
3 ਮਹੀਨੇ। ਦੁੱਧ ਕਿੰਨਾ ਹੁਣ?
ਦੁੱਧ ਇਹ ਅੱਜ ਹੀ ਆਈ ਆ ਆਪਣੇ ਕੋਲ, ਆ ਧਾਰਾ ਮਾਰ ਕੇ ਲੈ ਕੇ ਜਾਂਦੀ ਹੈ ਹਜੇ।
ਠੀਕ ਆ।
ਅਗਲੇ ਨੇ ਕਿਹਾ ਸੀ 13 ਕਿਲੋ, ਆਪਾਂ ਕਹਿੰਦੇ 12 ਕਿਲੋ ਦੁੱਧ ਹੈਗਾ।
ਠੀਕ ਆ।
ਉਹਦਾ 13 14 ਕਹਿੰਦੇ ਸੀ।
ਖੋਲ ਦੇ ਬਾਈ, ਤੋਰ ਕੇ ਦਿਖਾ।
ਹਾਂ, ਕੱਦ ਬੈੱਡ ਬਹੁਤ ਆ ਵੀਰੇ। 7 ਤਰੀਕ ਦਾ ਇਹਦੇ ਟੀਕਾ ਭਰਾਇਆ, ਅੱਗੇ ਅਗਲੇ ਦੇ ਕਰਨਾ। 23 24 ਦਿਨ ਹੋ ਗਏ।
ਠੀਕ ਆ। ਠੀਕ ਆ ਬਾਈ। ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਫੁੱਲ ਕੱਦ ਆ ਜਿੰਨਾ ਕਹਿ ਦੂੰ ਬਾਈ, ਤੇ ਥਣ ਥੁਣ ਚੰਗਾ ਲੱਗਿਆ।
ਜਾਤ ਬਰੀਡ ਚੰਗੀ ਆ, ਬਾਕੀ ਕੱਦ ਬੈੱਡ ਬਹੁਤ ਆ। ਠੰਡੀ ਸੀਲ ਆ, ਕਿਵੇਂ ਮਰਜ਼ੀ ਥੱਲੇ ਬਹਿ ਜਾ ਉੱਤੇ, ਬੇਫਿਕਰੀ ਮਹਾ ਬੇਫਿਕਰੀ ਆ, ਹੈਲਦੀ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ ਹੈ। ਠੀਕ ਆ ਬਾਈ।
ਮਾੜਾ ਜਿਹਾ ਪਾਸਾ ਜ਼ਰੂਰ ਹੈਗਾ, ਦੁੱਧ ਦੁੱਧ ਨਹੀਂ ਘੱਟ।
ਥਣ ਬਹੁਤ ਚੰਗਾ, ਚਵਾਈ ਚੁਈ ਚੰਗੀ ਆ ਹੈ।
ਹਾਂ, ਜੇ ਕਿਸੇ ਦੇ ਕਰਮਾਂ ਨੂੰ ਆਹੀ ਟੀਕੇ ਤੇ ਰਹਿ ਗਈ, ਘਰ ਰੁਪਈਆਂ ਦਾ ਭਰ ਦੂਗੇ। ਬਾਕੀ ਹੁਣ ਦੁੱਧ ਹੈਗਾ ਚੰਗਾ, ਦੋਨੇ ਚੀਜ਼ਾਂ ਹੀ ਆ। 30,000 ਦੀ ਤਾਂ ਬੱਸੀ ਹੋਈ ਦਿੰਦਾ ਹੁਣ ਅਗਲਾ।
ਠੀਕ ਆ ਬਾਈ, ਇੱਕ ਸਾਈਡ ਥੋੜੀ ਭਲ ਦਿਖਾਉਂਦੀ ਆ,
ਹਾਂ, ਭਲ ਨਹੀਂ ਦਿਖਾਉਂਦੀ, ਮਾੜੇ ਜਿਹਾ ਪਾਸਾ ਜ਼ਰੂਰ ਆ ਬਈ, ਐਵੇਂ ਅਗਲਾ ਇੱਥੇ ਆ ਕੇ ਕਹੇ ਦੁੱਧ ਦੁੱਧ ਦਾ ਨਹੀਂ ਫਰਕ।
ਪਾਸਾ ਜਿਹਾ ਹੀ ਆ ਹੈ। ਸਹੀ ਗੱਲ ਆ ਬਾਈ।
ਹੁਣ ਆਪਾਂ ਧਾਰਾ ਮਾਰ ਕੇ ਲਿਆਂਦੀ ਹੈ, ਠੰਡੀ ਸੀਲ ਆ, ਕੁਛ ਨਹੀਂ।
ਠੀਕ ਆ। ਠੀਕ ਆ ਬਾਈ। ਠੀਕ ਆ, ਕੀ ਮੁੱਲ ਆ ਭਰਾ ਇਹਦਾ?
ਮੁੱਲ 42,000 ਰੁਪਏ ਕਰ।
ਮਾਨਤਾਨ ਹੋ ਜੂ ਬਾਈ?
ਹਾਂ, ਮਾੜਾ ਮੋਟਾ ਕਰ।
42,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਕੱਦ ਬੈੱਡ ਬਹੁਤ ਵਧੀਆ ਵੀਰੇ।
ਸਹੀ ਗੱਲ ਆ ਬਾਈ।
ਕੋਈ ਵੀ ਬੰਦਾ ਆਵੇ ਯਾਰ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਗੱਭਣਾਂ ਦੀ ਵੀ, ਥਣਾਂ ਦੀ, ਇਹ ਵੀ ਅਗਲਾ ਦੋ ਡੰਗ ਚੋ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਤੁਹਾਡੀਆਂ ਖਰੀਦੀਆਂ ਹੁੰਦੀਆਂ, ਅਸੀਂ ਲਾਂਭਾ ਨਹੀਂ ਲੈਣਾ ਕਿਸੇ ਦਾ ਵੀ।
ਨਹੀਂ ਠੀਕ ਆ ਬਾਈ, ਜਾਇਜ਼ ਜਾਇਜ਼ ਆ ਗੱਲ ਬਾਈ।
ਆਪਣੀ ਘਰ ਘਰ ਦੀ ਸਿਰਫ ਗਰੰਟੀ ਹੁੰਦੀ। ਠੀਕ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।